ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਹੀ ਆ, ਕੱਲ੍ਹ ਨਿਬੜ ਗਿਆ ਤਾਂ ਆਪਣਾ। ਹਾਂ, ਕੰਮ ਆ ਮੁੰਡਾ ਇੱਧਰ, ਟੈਂ ਟੈਂ ਟੈਂ। ਜ਼ਿਆਦਾ ਕੰਮ ਆ ਇਹ, ਜ਼ਿਆਦਾ। ਦੇਖਿਓ ਹੁਣ ਮਿੰਟੋ ਮਿੰਟੀ ਚਮਕਾ ਦੇਣਾ ਮੁੰਡੇ ਨੇ ਐਨ।
ਉਹ ਫਿਰ ਠੀਕ ਆ, ਸਾਫ਼ ਰੱਖਣੀ ਚਾਹੀਦੀ ਆ ਚੀਜ਼ ਹੁਣ ਤਾਂ।
ਇਹ ਸਾਫ਼ ਉਹਦੇ ਨਾਲ ਹੋਣਾ, ਹਵਾ ਨਾਲ। ਜਿਹੜੀ ਡੱਗਾਂ ਪਰ ਹਵਾ ਨਹੀਂ ਹੁੰਦੀ, ਉਹਦੇ ਨਾਲ ਬਹੁਤ ਵਧੀਆ ਸਾਫ਼ ਹੋਣਾ। ਪਰ ਵੱਜਣੀ ਉਹ ਸਪੀਕਰਾਂ 'ਚ ਦੇਖ ਕੇ ਆ, ਸਪੀਕਰ ਪਾੜ ਵੀ ਦੇਣੇ ਉਹਨੇ। ਯੈਸ। ਤੇ ਕੰਮ ਤਾਂ ਨਿਬੜ ਗਿਆ ਸੀਗਾ ਆਪਣਾ ਉਰੇ, ਹਨਾ?
ਲੀਕ ਕਰਦਾ ਯਾਰ, ਵਿੱਚ ਵਿੱਚ ਹੀ ਚਲੇ ਜਾਂਦਾ।
ਹਾਂ, ਰੀਣ ਜੀ ਹੁੰਦੀ ਆ ਨਾ, ਕਰਦਾ ਨਹੀਂ ਹੁੰਦਾ ਇਹ, ਰੀਣ ਜੀ ਹੁੰਦੀ ਆ ਇੱਕ ਲੇਖੇ ਦੀ। ਤੇ ਬਸ ਅੱਜ ਆਪਣੀਆਂ ਹੈਗੀਆਂ ਰਵਾਨਗੀਆਂ ਪਿੰਡ ਦੀਆਂ। ਤੇ ਇੱਧਰ ਖੜੀ ਆਪਣੀ ਰਾਣੀ ਸੁੰਦਰਾ ਨਾਲੇ। ਤੇ ਬਸ ਹੁਣ ਤਿਆਰੀਆਂ ਉੱਧਰ ਗੁਰਦੁਆਰਾ ਸਾਹਿਬ, ਹਨਾ। ਤੇ ਟਰਾਲੀਆਂ ਟਰੂਲੀਆਂ ਇਕੱਠੀਆਂ ਕਰਦੇ ਆ ਤੇ ਉਹਦੇ ਬਾਅਦ ਚੱਲਦੇ ਆ ਫਿਰ ਆਪਾਂ ਪਿੰਡ ਨੂੰ। ਤੇ ਧਵਾਉਂਦੇ ਆ, ਦੇਖਦੇ ਆ, ਇੱਕ ਅੱਧੇ ਦਿਨ ਤੱਕ ਧਵਾ ਦਿੰਦੇ ਆਪਾਂ, ਹਨਾ। ਬਸ ਧਵਾਉਣਾ ਤਾਂ ਹੈਗਾ ਹੀ ਆ, ਧਵਾਉਣਾ ਤਾਂ ਹੈਗਾ ਹੀ ਆ, ਰਹਿਣ ਦੇ। ਫੇਰ ਕਿਸੇ ਦਿਨ ਧਵਾ ਲੂੰਗੇ, ਹੁਣ ਤਾਂ ਟਾਈਮ ਲੱਗ ਜਾਣਾ।
ਸੀ ਬਾਈ ਇਹ।
ਹਾਂ ਹਾਂ, ਲਓ ਜੀ, ਤੇ ਆਪਾਂ ਕਰਦੇ ਹਾਂ ਟਰੈਕਟਰ ਨੂੰ ਸਟਾਰਟ, ਹਨਾ। ਤੇ ਇੱਧਰ ਡੱਕੋ ਡੱਕ ਦੀ ਤੂੜੀ ਇੱਕ ਆ, ਉਹ ਇੱਕ ਉਹ ਦਿਖਦੀ ਆ ਉੱਧਰ ਵੀ। ਤੇ ਟਰਾਲੀਆਂ ਇਕੱਠੀਆਂ ਕਰ ਲਈਏ। ਟਰਾਲੀਆਂ ਇਕੱਠੀਆਂ ਕਰਕੇ ਭਾਈ
ਚਲੇ ਚਲੇ ਜਾਵਾਂਗੇ।
ਸਾਡੀ ਰਵਾਨਗੀ ਟਰਾਲੀਆਂ ਇਕੱਠੀਆਂ ਕਰਕੇ।
ਪਾਈਏ ਚਾਲੇ ਹੈ।
ਪਾਈਏ ਪਿੰਡ ਨੂੰ ਚਾਲੇ। ਬਹੁਤ ਦਿਨ ਹੋ ਗਏ ਆਇਆਂ ਨੂੰ, ਲੰਘੀਏ ਆਪਣੇ ਆਪਣੇ ਘਰਾਂ ਨੂੰ। ਲਓ ਜੀ, ਕਹਿੰਦੇ ਕਰ ਦਈਏ ਟਰਾਲੀਆਂ ਇਕੱਠੀਆਂ। ਹੈਂ? ਹਾਂ। ਕਿੱਧਰ ਨੂੰ?
ਲੋ ਜੀ, ਕਰਤੀਆਂ ਟਰਾਲੀਆਂ ਕਹਿੰਦੇ ਇਕੱਠੀਆਂ ਮੁੰਡਿਆਂ ਨੇ, ਚੋਬਰਾਂ ਨੇ ਟਰਾਲੀਆਂ ਇਕੱਠੀਆਂ ਕਰ ਛੱਡੀਆਂ ਈ। ਬਹੁਤ ਜ਼ਿਆਦਾ ਧੁੱਪਾਂ ਆ। ਪਿੰਨ ਕਿਹੜੀ ਆ? ਆਹ ਪਈ ਤਾਂ ਹੈਗੀ ਆ। ਚਲੋ ਜੀ, ਕਰ ਦਈਏ ਚੋਬਰ ਨੂੰ ਸਟਾਰਟ। ਫਿਲਟਰ ਸਾਫ਼ ਕਰ ਦਈਏ ਮਾੜਾ ਜਿਹਾ ਇਹਦਾ। ਬਣਾਤੀ ਰੇਲ ਗੱਡੀ। ਹਲੇ ਤਾਂ ਇੱਕ ਘੱਟ ਆ, ਅੱਗੇ ਤਿੰਨ ਹੁੰਦੀਆਂ ਤੀਆਂ। ਲਓ ਜੀ, ਕਰਤੀ ਆਪਾਂ ਨੇ ਪਿੰਡ ਦੀ ਰਵਾਨਗੀ ਤੇ ਚੱਲਦੇ ਆਂ ਫਿਰ ਹੁਣ ਆਪਾਂ ਪਿੰਡ ਨੂੰ, ਹਨਾ ਵੀ। ਬਸ ਹੌਲੀ ਹੌਲੀ ਚਲੇ ਜਾਣਾ ਆਪਾਂ ਨੇ, ਹਨਾ, ਕਿਉਂਕਿ ਐ ਨਾ ਟਰਾਲੀ ਕਈ ਵਾਰ ਏਦਾਂ ਏਦਾਂ ਹਿੱਲਣ ਲੱਗ ਜਾਂਦੇ ਜੇ ਜ਼ਿਆਦਾ ਭਜਾਉਂਦੇ ਆਪਾਂ। ਕਾਹਨੂੰ, ਆਪਾਂ ਹੌਲੀ ਹੌਲੀ ਚਲੇ ਜਾਣਾ, ਆਪਾਂ ਨੂੰ ਕਿਹੜੇ ਕਾਹਲੀ ਆ ਕੋਈ ਬਹੁਤੀ। ਮੇਰਾ ਮੋਟਰਸਾਈਕਲ ਛੱਡ ਆਇਓ ਵੀਰ।
ਮੈਂ ਸ਼ਾਮ ਨੂੰ ਆ ਜਾਈਏ।
ਕਿਆ?
ਮੋਟਰਸਾਈਕਲ ਲੈ ਕੇ।
ਮਰਜ਼ੀ ਆ ਭਰਾਵਾ, ਦੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ, ਕੋਈ ਚੱਕਰ ਨਹੀਂ। ਚਲੋ ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ, ਹਨਾ। ਲਓ ਜੀ, ਕਹਿੰਦੇ ਪੁੱਜ ਗਏ ਆਪਾਂ ਪਿੰਡ ਤੇ ਉਧਰ ਆਪਾਂ ਬਾਦੀ 'ਚ ਖੜਾਉਂਦੇ ਆ ਟਰਾਲੀਆਂ, ਹਨਾ, ਤੇ ਉਧਰ ਟਰਾਲੀਆਂ ਟਰੂਲੀਆਂ ਲਾ ਕੇ ਸੈੱਟ, ਫਿਰ ਮਸ਼ੀਨ ਖੜਾਉਂਦੇ ਆਪਾਂ ਘਰਾਂ। ਟਰਾਲੀਆਂ ਚੈੱਕ ਕਰੋ, ਦੋ ਆਪਣੀਆਂ ਆ ਗਈਆਂ ਤੇ ਇੱਕ, ਦੋ, ਤਿੰਨ, ਚਾਰ, ਚਾਰ ਇਹ ਖੜੀਆਂ, ਦੋ ਗਈਆਂ ਹੋਈਆਂ ਹਲੇ। ਟਰਾਲੀਆਂ ਪਰ ਟਰਾਲੀਆਂ, ਟਰਾਲੀਆਂ ਪਰ ਟਰਾਲੀਆਂ। ਹਾਂ, ਟਰਾਲੀਆਂ ਹੀ ਟਰਾਲੀਆਂ ਕਰਤੀਆਂ ਚੋਬਰਾਂ ਨੇ। ਚਲੋ, ਖੋਲ ਦੀ ਇੱਕ ਟਰਾਲੀ। ਦੋਹੇ ਖੋਲ ਦਿੰਦੇ ਆ, ਬਾਅਦ ਚ ਕਰਾਂਗੇ। ਹਨਾ ਵੀ। ਓ ਵਾਹਿਗੁਰੂ।
ਚਲੋ ਵੀ ਖੋਲ ਦਈਏ ਟਰਾਲੀ ਆ। ਬੇਸ ਦੀ ਨਿਓਨ ਲਾਈਟ ਵੀ ਖੜ ਗਈ। ਉੜਦਾ। ਹਾਂ, ਪਿੰਨ ਪਾ ਦਈਏ ਆਪਾਂ ਇਹਦੇ 'ਚ। ਕਾਹਨੂੰ ਗਰਦਾਂ ਪਾਈ ਆ। ਓਹ, ਓਹ ਕਰਨੀ। ਲਓ ਜੀ, ਤੇ ਲਾਤੀ ਆਪਾਂ ਨੇ ਮਸ਼ੀਨ ਉਰੇ। ਖੋਲਦੇ ਆਂ ਤੇ ਹਲਕੀ ਜਿਹੀ ਹੋਰ ਪਿੱਛੇ ਕਰ ਲਈਏ ਥੋੜ੍ਹੀ ਜਿਹੀ, ਤੇ ਉਹਦੇ ਬਾਅਦ ਖੋਲਦੇ ਆਂ ਫਿਰ ਆਪਾਂ ਮਸ਼ੀਨ ਉਰੇ। ਜਗ੍ਹਾ ਜੁਗਾ ਦੇਖ ਲਈਏ ਨਾ ਫਿਰ, ਆਏਂ ਆ ਪੂਰਾ ਗੇਟ ਖੁੱਲ੍ਹ ਜਾਂਦਾ ਫਿਰ। ਵਾਧੂ ਆ। ਖੋਲ ਦਈਏ ਫਿਰ। ਲਓ ਜੀ, ਤੇ ਲਾਤੀ ਆਪਾਂ ਨੇ ਮਸ਼ੀਨ ਉਰੇ। ਤੂੜੀ ਗਿਰ ਗਈ। ਚੱਲ ਕੋਈ ਨਹੀਂ। ਟਰੈਕਟਰ ਲਾਤਾ ਆਪਾਂ ਨੇ ਇੱਧਰ। ਇਹ ਵੀ ਵਿਚਾਰਾ ਬਹੁਤ ਟਾਈਮ ਹੋ ਗਿਆ ਐਂ ਖੜਾ, ਚਲਾਇਆ ਹੀ ਨਹੀਂ ਹੈਗਾ। ਚਲੋ ਕੋਈ ਨਹੀਂ, ਚਲਾਵਾਂਗੇ ਨਾ। ਚਲੋ ਇਸੇ ਤਰ੍ਹਾਂ ਕਰਦੇ ਆਪਾਂ ਵਲੌਗ the and ਤੇ ਮਿਲਦੇ ਆਪਾਂ ਨੈਕਸਟ ਵਲੌਗ ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ। ਓਕੇ।